22 ਜਨਵਰੀ ਦਾ ਦਿਹਾੜਾ ਜਿੱਥੇ ਪੂਰੇ ਦੇਸ਼ ਵਿੱਚ ਰਾਮ ਭਗਤਾਂ ਲਈ ਸਭ ਤੋਂ ਵੱਡੀ ਦਿਵਾਲੀ ਦੇ ਤੌਰ ਤੇ ਮੰਨਿਆ ਜਾ ਰਿਹਾ, ਉੱਥੇ ਹੀ ਇਸ ਦਿਨ ਨੂੰ ਮਨਾਉਣ ਲਈ ਭਗਤਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਜਾ ਰਹੇ ਨੇ। ਹੁਸ਼ਿਆਰਪੁਰ ਵਿੱਚ 22 ਜਨਵਰੀ ਨੂੰ ਦਿਵਾਲੀ ਦੇ ਰੂਪ ਵਿੱਚ ਮਨਾਉਣ ਲਈ ਦੇਸੀ ਘਿਓ ਦੀਆਂ ਜੋਤਾਂ ਤੇ ਦੀਵਿਆਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਲੰਗਰ ਨੂੰ ਲਗਾਉਣ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦੀ ਜ਼ਿੰਦਗੀ ਸਫਲ ਹੋ ਗਈ ਕਿ ਉਹਨਾਂ ਨੂੰ ਇਸ ਤਰ੍ਹਾਂ ਦੀ ਸੇਵਾ ਕਰਨ ਦਾ ਮੌਕਾ ਮਿਲ ਰਿਹਾ।
22 ਜਨਵਰੀ ਨੂੰ ਲੈ ਕੇ ਕਿਵੇਂ ਦਾ ਉਤਸ਼ਾਹ ਹੈ, ਕੀ ਪ੍ਰਯਾਸ ਹੈ, ਕੀ ਲੰਗਰ ਹੈ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਾਰੇ ਭਾਰਤੀਆਂ ਨੂੰ ਜਿਹੜੇ ਵਿਸ਼ਵ ਦੇ ਜਿਸ ਵੀ ਕੋਨੇ 'ਚ ਬੈਠੇ ਬਸੇ ਹੋਏ ਨੇ ਔਰ ਸਨਾਤਨ ਪ੍ਰੇਮੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜਿਹੜੇ ਮੰਦਿਰ ਦਾ ਸੁਪਨਾ 450 ਸਾਲ ਤੋਂ ਇੰਤਜ਼ਾਰ ਉਹ ਕਰ ਰਹੇ ਸੀ, ਅੱਜ ਉਹ ਪੂਰਨ ਹੋਣ ਜਾ ਰਿਹਾ 22 ਤਰੀਕ ਨੂੰ। ਔਰ ਕੇਵਲ ਸੁਪਨਾ ਹੀ ਨਹੀਂ ਪੂਰਾ ਹੋਣ ਜਾ ਰਿਹਾ, ਜਿਸ ਰਾਮ ਰਾਜ ਦੀ ਅਸੀਂ ਕਹਾਣੀਆਂ 'ਚ ਪੜ੍ਹਦੇ ਸੀ, ਕਿਤਾਬਾਂ 'ਚ ਪੜ੍ਹਦੇ ਸੀ, ਤੁਸੀਂ ਦੇਖਿਆ ਹੋਣਾ ਕਿ ਅੱਜ ਕੇਵਲ ਇੱਕ ਮੰਦਿਰ ਬਣਨ ਦੇ ਨਾਲ, ਮੰਦਿਰ 'ਚ ਮੂਰਤੀ ਦਾ ਅਵਰਨ ਹੋਣ ਦੇ ਨਾਲ ਹਿੰਦੁਸਤਾਨ ਦੇ ਹਰ ਵਰਗ ਨੇ, ਹਰ ਜਾਤੀ ਬਰਾਦਰੀ ਨੇ ਬੜਾ ਵੱਡਾ ਸਵਾਗਤ ਕੀਤਾ ਔਰ ਅੱਜ ਇਕਜੁੱਟਤਾ ਔਰ ਏਕਤਾ ਦਾ ਪਾਠ ਜਿਹੜਾ ਆ ਰਾਮ ਜਨਮ ਦੇ ਆਗਮਨ ਦੇ ਮੰਦਿਰ ਦੇ ਆਗਮਨ ਦੇ ਉੱਪਰ ਧਰਤੀ ਦੇ ਹਰ ਕੋਨੇ ਤੇ ਦਿਖ ਰਿਹਾ। ਸੋ ਅੱਜ ਉਸੇ ਪ੍ਰਯਾਸ ਨੂੰ ਅੱਗੇ ਵਧਾਉਂਦੇ ਹੋਏ, ਕਿਉਂਕਿ ਮੇਰਾ ਇਹ ਮੰਨਣਾ ਹੈ ਕਿ ਜਿਹੜੀ ਦੁਨੀਆ ਦੀ ਸਾਇੰਸ ਹੈ ਉਹਦਾ ਜਨਮਦਾਤਾ ਭਾਰਤ ਹੈ ਔਰ ਭਾਰਤ ਜਿਹੜਾ ਹੈ ਉਹਨੇ ਜਿੱਥੇ ਦੁਨੀਆ ਨੂੰ ਸਾਇੰਸ ਦੇ ਅੰਦਰ ਜਿਹੜਾ ਆ ਗੁਰੂ ਬਣਿਆ ਭਾਰਤ ਨੂੰ ਦੁਨੀਆ ਨੇ, ਉੱਥੇ ਇਹ ਵੀ ਗੱਲ ਹੈ ਕਿ ਸਾਡੇ ਮਹਾਰਿਸ਼ੀਆਂ ਨੇ ਜਿਹੜੇ ਦਿਨ ਆ ਉਹਨਾਂ ਨੂੰ ਮਨਾਉਣ ਦਾ ਜਿਹੜਾ ਤਰੀਕਾ ਆ, ਪੱਧਤੀ ਆ, ਉਹ ਵੀ ਸਾਨੂੰ ਸਿਖਾਈ ਹੈ। ਸੋ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਦੀਵਾਲੀ ਸਵਦੇਸ਼ੀ ਮੰਨੇ, ਉਸ ਕਰਕੇ ਅੱਜ ਪ੍ਰਯਾਸ ਕੀਤਾ ਕਿ ਛੋਟੇ ਛੋਟੇ ਦੁਕਾਨਦਾਰਾਂ ਤੋਂ ਦੀਵੇ ਲੈ ਕੇ ਖਰੀਦ ਕੇ ਦੇਸੀ ਘੇ ਦੀ ਜੋਤ ਦੇ ਨਾਲ ਜਿਹੜੀ ਆ ਅਸੀਂ ਉਹਨੂੰ ਲੋਕਾਂ ਨੂੰ ਸੰਦੇਸ਼ ਦਿੱਤਾ ਕਿ ਆਓ ਆਪਣੇ ਦੀਵਿਆਂ ਨਾਲ ਮਨਾਈਏ। ਇਹਦੇ ਦੋ ਫਾਇਦੇ ਹੋਣਗੇ। ਪਹਿਲਾਂ ਤਾਂ ਉਹ ਦੁਕਾਨਦਾਰ ਜਿਹੜੇ ਨੇ, ਛੋਟੇ ਵਪਾਰੀ ਨੇ, ਉਹ ਸਮਰੁੱਧ ਹੋਣਗੇ। ਉਹਦੇ ਨਾਲ ਨਾਲ ਜਿਹੜਾ ਸਾਡਾ ਵਾਤਾਵਰਨ ਹੈ, ਜਿਹਦੇ ਅੰਦਰ ਤੁਸੀਂ ਪਿੱਛੇ ਦੇਖਿਆ ਹੋਣਾ ਕੋਵਿਡ ਵਰਗੀ ਬਿਮਾਰੀ ਆਈ ਆ, ਜਿੱਦਾਂ ਜਿੰਨੇ ਵੀ ਬੈਕਟੀਰੀਆਜ਼ ਨੇ, ਜਦੋਂ ਇਹ ਦੇਸੀ ਘੇ ਚੱਲੇਗਾ, ਸਰ੍ਹੋਂ ਦਾ ਤੇਲ ਚੱਲੇਗਾ, ਤਾਂ ਉਹਨਾਂ ਬੈਕਟੀਰੀਆ ਦਾ ਵੀ ਨਾਸ ਹੋਏਗਾ ਔਰ ਇਹੀ ਭਗਵਾਨ ਰਾਮ ਦੇ ਰਾਮ ਰਾਜੇ ਆਉਣ ਦੀ ਨਿਸ਼ਾਨੀ ਹੋਏਗੀ।
ਭਗਵਾਨ ਰਾਮ ਪ੍ਰੇਮੀ ਨੂੰ ਇੱਕ ਚਾਹ ਸੀਗੀ ਕਿ ਆਪਣੀ ਜ਼ਿੰਦਗੀ 'ਚ ਇਹੋ ਜਿਹਾ ਦਿਵਸ ਦੇਖੀਏ। ਅੱਜ ਤੁਹਾਡੀ ਜ਼ਿੰਦਗੀ 'ਚ ਇਹ ਉਪਲਕਸ਼ ਆ ਰਿਹਾ, ਉਸ ਦੇ ਚੱਲਦੇ ਲੰਗਰ ਵੀ ਲਗਾਇਆ, ਕਿਵੇਂ ਦੀ ਖੁਸ਼ੀ ਔਰ ਉਤਸ਼ਾਹ ਹੈ?
ਬਹੁਤ ਹੀ ਜ਼ਿਆਦਾ ਖੁਸ਼ੀ ਹੈ, ਇਹਦਾ ਬਿਆਨ ਨਹੀਂ ਕੀਤਾ ਜਾ ਸਕਦਾ ਲਫ਼ਜ਼ਾਂ ਦੇ ਵਿੱਚ। ਹਰ ਘਰ ਰਾਮਮय ਹੋਇਆ ਪਿਆ, ਵਾਤਾਵਰਨ ਹੀ ਰਾਮਮय ਹੋਇਆ ਪਿਆ, ਹਰ ਕੋਈ ਰਾਮ ਲੱਲਾ ਨੂੰ ਦੇਖਣ ਵਾਸਤੇ ਤਰਸ ਰਿਹਾ ਹੈ ਕਿ ਕਦੋਂ ਜਾ ਕੇ ਦਰਸ਼ਨ ਕਰੀਏ। ਤੇ ਇਸੇ ਉਪਲਕਸ਼ ਦੇ ਵਿੱਚ ਅੱਜ ਛੋਟਾ ਜਿਹਾ ਲੰਗਰ ਲਗਾਇਆ ਗਿਆ ਦੀਵਿਆਂ ਦਾ ਤੇ ਜੋਤਾਂ ਦਾ। ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ।
22 ਜਨਵਰੀ ਦਾ ਦਿਹਾੜਾ ਜਿੱਥੇ ਪੂਰੇ ਦੇਸ਼ ਵਿੱਚ ਰਾਮ ਭਗਤਾਂ ਲਈ ਸਭ ਤੋਂ ਵੱਡੀ ਦਿਵਾਲੀ ਦੇ ਤੌਰ ਤੇ ਮੰਨਿਆ ਜਾ ਰਿਹਾ, ਉੱਥੇ ਹੀ ਇਸ ਦਿਨ ਨੂੰ ਮਨਾਉਣ ਲਈ ਭਗਤਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਜਾ ਰਹੇ ਨੇ। ਹੁਸ਼ਿਆਰਪੁਰ ਵਿੱਚ 22 ਜਨਵਰੀ ਨੂੰ ਦਿਵਾਲੀ ਦੇ ਰੂਪ ਵਿੱਚ ਮਨਾਉਣ ਲਈ ਦੇਸੀ ਘਿਓ ਦੀਆਂ ਜੋਤਾਂ ਤੇ ਦੀਵਿਆਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਲੰਗਰ ਨੂੰ ਲਗਾਉਣ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦੀ ਜ਼ਿੰਦਗੀ ਸਫਲ ਹੋ ਗਈ ਕਿ ਉਹਨਾਂ ਨੂੰ ਇਸ ਤਰ੍ਹਾਂ ਦੀ ਸੇਵਾ ਕਰਨ ਦਾ ਮੌਕਾ ਮਿਲ ਰਿਹਾ। 22 ਜਨਵਰੀ ਦਾ ਦਿਹਾੜਾ ਜਿੱਥੇ ਪੂਰੇ ਦੇਸ਼ ਵਿੱਚ ਰਾਮ ਭਗਤਾਂ ਲਈ ਸਭ ਤੋਂ ਵੱਡੀ ਦਿਵਾਲੀ ਦੇ ਤੌਰ ਤੇ ਮੰਨਿਆ ਜਾ ਰਿਹਾ, ਉੱਥੇ ਹੀ ਇਸ ਦਿਨ ਨੂੰ ਮਨਾਉਣ ਲਈ ਭਗਤਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਜਾ ਰਹੇ ਨੇ। ਹੁਸ਼ਿਆਰਪੁਰ ਵਿੱਚ 22 ਜਨਵਰੀ ਨੂੰ ਦਿਵਾਲੀ ਦੇ ਰੂਪ ਵਿੱਚ ਮਨਾਉਣ ਲਈ ਦੇਸੀ ਘਿਓ ਦੀਆਂ ਜੋਤਾਂ ਤੇ ਦੀਵਿਆਂ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਲੰਗਰ ਨੂੰ ਲਗਾਉਣ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦੀ ਜ਼ਿੰਦਗੀ ਸਫਲ ਹੋ ਗਈ ਕਿ ਉਹਨਾਂ ਨੂੰ ਇਸ ਤਰ੍ਹਾਂ ਦੀ ਸੇਵਾ ਕਰਨ ਦਾ ਮੌਕਾ ਮਿਲ ਰਿਹਾ।